ਹੁਣ ਤੁਹਾਡੀ ਪੱਕੀ ਛੁੱਟੀ ਆ।
ਉਹ ਜਨਾਬ, ਪੱਕੀ ਛੁੱਟੀ? ਤੁਸੀਂ ਤੇ ਕੁਝ ਦੱਸਿਆ ਹੀ ਨਹੀਂ ਆ, ਤੇ ਨਾਲੇ ਕੋਈ ਸੇਵਾ ਬਾਰੇ ਦੱਸਦੇ ਸਾਨੂੰ।
ਦੱਸਦੇ ਆ, ਆਓ ਵੇਖੋ ਕੌਣ ਭਲਾ।
ਦੱਸੇਂਗੀ ਹੁਣ ਸਭ ਕੁਝ?
ਮੈਡਮ ਜੀ, ਮੈਂ ਸਭ ਕੁਝ ਦੱਸਣ ਨੂੰ ਤਿਆਰ ਹਾਂ। ਜੋ ਜੋ ਤੁਸੀਂ ਮੈਨੂੰ ਪੁੱਛੋਗੇ ਨਾ, ਮੈਂ ਸਭ ਕੁਝ ਦੱਸੂੰਗੀ। ਲਿਖੋ ਤੁਸੀਂ।
ਚੱਲ ਦੱਸ ਫਿਰ।
ਲਓ ਮੈਡਮ ਜੀ, ਲਿਖੋ ਇਹਨਾਂ ਦੇ ਬਿਆਨ ਸਾਰੇ।
ਚੱਲ ਖਾ।
ਮੈਡਮ ਜੀ, ਪਹਿਲਾਂ ਜਦੋਂ ਅਸੀਂ ਘਰੋਂ ਭੱਜੇ ਸੀ ਨਾ, ਤੇ ਪਹਿਲਾਂ ਗਏ ਸੀ ਆਪਾਂ ਪਠਾਨਕੋਟ, ਉੱਥੇ ਹੀ ਬੰਬੀ। ਚਾਰ ਪੰਜ ਦੋਸਤ ਆ ਡੈਡੀ ਦੇ, ਜਿਨ੍ਹਾਂ ਦੇ ਨਾਮ ਦਾ ਮੈਨੂੰ ਪਤਾ ਵਾ, ਤੇ ਬੰਬੀਆਂ ਦਾ ਨਹੀਂ ਮੈਨੂੰ ਪਤਾ ਉੱਦਾਂ ਕਿੱਥੇ ਕਿੱਥੇ ਉਹਨਾਂ ਦੀਆਂ ਬੰਬੀਆਂ ਵਾ। ਇੰਨਾ ਪਤਾ ਵਾ ਕਿ ਹੈ ਉਹਦਾ ਲਾਗੋ ਲਾਗੀ ਹੀ। ਮੰਮੀ ਹੁਣੀ ਇਹੋ ਕਹਿੰਦੇ ਸੀ ਕਿ ਆਪਾਂ ਪਿੰਡ 'ਚ ਨਹੀਂ ਰਹਿਣਾ ਹੈਗਾ, ਰਹਿਣਾ ਪੈਲੀਆਂ 'ਚ ਹੀ ਆ। ਜਿੱਥੋਂ ਮੈਂ ਆਈ ਸੀ ਨਾ ਦਲਜੀਤ ਨੂੰ ਮਿਲਣ ਵਾਸਤੇ, ਮੰਮੀ ਹੁਣੀ ਉੱਥੇ ਨਹੀਂ ਹੈਗੇ। ਚਾਰ ਦੋਸਤ ਹੋਰ ਵਾ, ਉਹਨਾਂ ਦੇ ਮੈਂ ਨਾਂ ਲਿਖਾ ਦਿੰਦੀ ਤੁਹਾਨੂੰ। ਜੇ ਅਸੀਂ ਉਹ ਥਾਂ ਤੋਂ ਨਾ ਨਾ ਫੜੇ ਜਾਂਦੇ, ਉੱਦਾਂ ਮੰਮੀ ਹੁਣਾਂ ਨੇ ਪਲਾਨ ਬਣਾਇਆ ਸੀ ਕਿ ਆਪਾਂ ਥਾਂ ਬਦਲਦੇ ਰਹਿਣਾ ਵਾ, ਇੱਕ ਥਾਂ ਤੇ ਨਹੀਂ ਟਿਕੇ ਰਹਿਣਾ। ਸਿੰਮਾਂ ਵੀ ਅਸੀਂ ਚਾਰ ਪੰਜ ਲਈਆਂ ਸੀ ਕਿ ਬਾਰ-ਬਾਰ ਨੰਬਰ ਬਦਲਦੇ ਰਵਾਂਗੇ, ਉਹਨਾਂ ਨੂੰ ਸ਼ੱਕ ਨਾ ਹੋਊਗਾ ਕਿ ਕਿਹੜੇ ਫੋਨ ਤੋਂ ਆਉਣ ਡਿਆ ਫੋਨ। ਮੈਡਮ ਜੀ, ਤੁਹਾਨੂੰ ਮੈਂ ਹੁਣ ਐਡਰੈਸ ਵੀ ਲਿਖਾਤਾ ਵਾ, ਉਹਨਾਂ ਦੇ ਨੰਬਰ ਵੀ ਲਿਖਾਤੇ ਆ ਤੇ ਉਹਨਾਂ ਦੇ ਨਾਂ ਵੀ ਦੱਸ ਦਿੱਤੇ ਆ, ਪਿੰਡ ਵੀ ਦੱਸੇ ਆ ਤੁਹਾਨੂੰ। ਬਾਕੀ ਉਹਨਾਂ ਨੂੰ ਲੱਭਣਾ ਤੁਹਾਡੀ ਜ਼ਿੰਮੇਵਾਰੀ ਆ।
ਇਹ ਜਿੰਨਾ ਕੁ ਤੁਸੀਂ ਸਾਨੂੰ ਲਿਖਾਤਾ ਵਾ ਨਾ, ਇਹ ਸਾਡੇ ਲਈ ਬਹੁਤ ਵਾ। ਹੁਣ ਭਾਵੇਂ ਕਿੱਥੇ ਮਰਜ਼ੀ ਲੁਕ ਜਾਣ, ਅਸੀਂ ਹੁਣ ਲੱਭ ਹੀ ਲੈਣਾ ਉਹਨਾਂ ਨੂੰ।
ਇਹੋ ਜੇ ਤੂੰ ਪਹਿਲਾਂ ਸਾਨੂੰ ਸਭ ਕੁਝ ਦੱਸ ਦਿੰਦੀ ਤੇ ਸਾਡੀ ਵੀ ਖਲਾਸੀ ਹੋ ਜਾਂਦੀ।
ਮੈਂ ਵੀ ਡਰਦੀ ਰਹੀ ਸੀ, ਮੈਨੂੰ ਇਹ ਹੀ ਕਿ ਪਤਾ ਨਹੀਂ ਤੁਸੀਂ ਮੇਰੇ ਨਾਲ ਕੀ ਕੀ ਕਰਨਾ ਵਾ, ਪਰ ਨਾ ਅੱਕ ਕੇ ਹੁਣ ਮੈਨੂੰ ਦੱਸਣਾ ਹੀ ਪਿਆ। ਉਹ ਤੇ ਇੱਕ ਵਾਰੀ ਵੀ ਨਹੀਂ ਆਏ ਮੇਰੇ ਮਗਰ, ਪਤਾ ਨਹੀਂ ਲਿਆ ਉਹਨਾਂ ਨੇ, ਫਿਰ ਵੀ ਉਹਨਾਂ ਦੀ ਧੀ ਹੀ ਮੈਂ।
ਉਹਨਾਂ ਨੇ ਕਿੱਥੋਂ ਆਉਣਾ ਸੀ? ਉਹ ਤੇ ਆਪਣੀ ਜਾਨ ਬਚਾਉਣ ਡਏ ਆ। ਮਾੜੇ ਕੰਮਾਂ 'ਚ ਨਾ ਕੋਈ ਨਹੀਂ ਇੱਕ ਦੂਜੇ ਦੇ ਮਗਰ ਤੁਰਦਾ, ਸਾਰੇ ਚੰਗੇ ਦੇ ਗਾਹਕ ਆ।
ਬੋਲਦੇ ਨਹੀਂ, ਬੜੇ ਚੁੱਪ ਕਰਕੇ ਬੈਠੇ ਜੇ, ਕੀ ਗੱਲ?
ਚੁੱਪ ਕੀ ਕਰਨਾ ਜੋਤ, ਥਾਣਿਓਂ ਫੋਨ ਆਇਆ ਸੀਗਾ।
ਅੱਛਾ।
ਤੇ ਕਹਿਣ ਡੇ ਸੀਗੇ ਵੀ ਸੰਦੀਪ ਨੇ ਸਭ ਕੁਝ ਦੱਸਿਆ ਤੇ ਹੈਗਾ, ਤੇ ਕਹਿੰਦੇ ਚਾਰ ਪੰਜ ਟਿਕਾਣੇ ਦੱਸੇ ਆ ਉਹਨੇ।
ਹੂੰ ਹੂੰ
ਉੱਥੇ ਜਾ ਕੇ ਤੇ ਹੁਣ ਚੈੱਕ ਕਰਦੇ ਆ, ਜੇ ਤੇ ਲੱਭ ਜਾਣਗੇ ਤੇ।
ਇਹੋ ਗੱਲ ਦੀ ਟੈਨਸ਼ਨ ਪਈ ਆ ਵੀ ਬੜੇ ਚਾਂਸ ਹੋਏ ਨੇ ਅੱਗੇ, ਅਸੀਂ ਉਹਨਾਂ ਦੇ ਬੜੀ ਲਾਗੇ ਚਲ ਗਏ ਹਾਂ, ਪਰ ਫੇਰ ਹੱਥੋਂ ਨਿਕਲ ਜਾਂਦੇ ਰਹੇ ਆ। ਕਿਤੇ ਐਰਕੀ ਵੀ ਇਹੋ ਕੰਮ ਨਾ ਹੋਵੇ ਵੀ ਅਸੀਂ ਉਹਨਾਂ ਦੇ ਲਾਗੇ ਪਹੁੰਚ ਜਾਈਏ ਤੇ ਫੇਰ ਅੱਗੇ ਕਿਤੇ ਗਾਂਹ ਹੋ ਜਾਣਾ।
ਮੇਰੀ ਗੱਲ ਸੁਣੋ, ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਵਾ ਤੇ ਹੁਣ ਫੇਰ ਕਹਿੰਨੀ ਆ ਵੀ ਫਿਕਰ ਨਾ ਕਰੋ, ਰੱਬ ਤੇ ਵੀ ਥੋੜਾ ਬਹੁਤਾ ਯਕੀਨ ਰੱਖੋ। ਬਾਕੀ ਕੋਈ ਗੱਲ ਨਹੀਂ, ਅਸੀਂ ਪਹਿਲਾਂ ਆਪ ਇਕੱਲੇ ਕੋਸ਼ਿਸ਼ ਕਰਦੇ ਸੀ, ਪੁਲਿਸ ਕਰਦੀ ਸੀ, ਹੁਣ ਉਹਨਾਂ ਦੀ ਧੀ ਨੇ ਮੂੰਹੋਂ ਦੱਸਿਆ ਵਾ, ਹੋ ਸਕਦਾ ਉਹਨਾਂ ਟਿਕਾਣਿਆਂ ਤੇ ਸੱਚੀ ਹੋਣ। ਆਪਣੀ ਧੀ ਨਾਲ ਥੋੜੀ ਝੂਠ ਬੋਲਣਾ ਸੀ। ਜੇ ਰਹੀ ਗੱਲ ਸੰਦੀਪ ਦੇ ਮਗਰ ਨਹੀਂ ਆਏ, ਮਗਰ ਆਉਂਦੇ ਤੇ ਫੜੇ ਜਾਣਾ ਸੀ। ਹੁਣ ਅੰਦਰੋਂ ਅੰਦਰੀ ਕੀ ਪਤਾ ਉਹ ਵੀ ਕਿੰਨੇ ਦੁਖੀ ਹੋਣਗੇ ਜਿਨ੍ਹਾਂ ਦੀ ਧੀ ਜੇਲ੍ਹ 'ਚ ਬੈਠੀ ਹੋਵੇ, ਪਤਾ ਤੇ ਲੱਗ ਹੀ ਜਾਂਦਾ ਵਾ। ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਣੇ ਆ, ਰੱਬ ਤੇ ਯਕੀਨ ਰੱਖੋ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਹੁਣ ਜਦੋਂ ਵੀ ਕੋਈ ਕੰਮ ਕਰੋਗੇ ਨਾ, ਪੁਲਿਸ ਨੂੰ ਨਾਲ ਲੈ ਕੇ ਜਾਇਓ, ਇਕੱਲੇ ਨਾ ਜਾਇਓ।
ਗੱਲ ਤੇ ਤੁਹਾਡੀ ਠੀਕ ਹੈ ਜੋਤ, ਪਰ ਫਿਰ ਵੀ ਟੈਨਸ਼ਨ ਤੇ ਹੁੰਦੀ ਹੈ ਨਾ। ਕਿੰਨੀ ਦੌੜ ਅਸੀਂ ਲਾਉਣ ਡੇ ਆ, ਕਿੰਨੇ ਕੁਛ ਕਰਨ ਡੇ ਆ, ਪਰ ਹੱਥ ਕੁਛ ਵੀ ਨਹੀਂ ਲੱਗਦਾ। ਚਲੋ ਐਰਕੀ ਉਹਦਾ ਉਮੀਦ ਤੇ ਹੈਗੀ ਆ ਵੀ ਸੰਦੀਪ ਨੇ ਸਭ ਕੁਝ ਠੀਕ ਠੀਕ ਦੱਸਿਆ ਹੋਊਗਾ, ਤੇ ਜੇ ਸਾਡੇ ਹੱਥ ਕੁਛ ਆਉਂਦਾ ਵਾ ਤੇ ਚਲੋ ਵਧੀਆ ਵਾ, ਕੁੜੀ ਸਾਡੀ ਨੂੰ ਇਨਸਾਫ ਮਿਲ ਜੂਗਾ।
ਮੈਨੂੰ ਪਤਾ ਵਾ ਤੁਹਾਨੂੰ ਫਿਕਰ ਬੜੀ ਆ, ਸਾਡੇ ਸਾਰਿਆਂ ਨਾਲੋਂ ਵੱਧ ਤੁਹਾਨੂੰ ਫਿਕਰ ਵਾ, ਕਿਉਂਕਿ ਤੁਹਾਡੇ ਤੇ ਜ਼ਿੰਮੇਵਾਰੀ ਆ। ਪਰ ਹੁਣ ਫਿਕਰਾਂ ਹੀ ਕਰਦੇ ਰਵਾਂਗੇ ਤੇ ਗਾਂਹ ਦੀ ਕਿੱਦਾਂ ਸੋਚਣੀ ਆ? ਤੁਸੀਂ ਆਪ ਸਿਆਣੇ ਜੇ, ਤੁਹਾਡੇ ਵੱਲ ਵੇਖ ਕੇ ਮੰਮੀ ਟੈਨਸ਼ਨ ਲੈਂਦੇ ਆ, ਉਹ ਫਿਰ ਮੈਨੂੰ ਕਹਿੰਦੇ ਆ, ਮੈਂ ਕਿੰਨਾ ਕੁ ਰੋਕਾਂ ਉਹਨਾਂ ਨੂੰ, ਕਿੰਨਾ ਕੁ ਸਮਝਾਵਾਂ। ਤੁਸੀਂ ਫਿਕਰ ਨਾ ਕਰਿਆ ਕਰੋ, ਸਾਰੇ ਕੰਮ ਠੀਕ ਹੋ ਜਾਣੇ ਆ। ਬਾਕੀ ਰਹੀ ਗੱਲ ਰੁਪਿੰਦਰ ਨੂੰ ਇਨਸਾਫ ਮਿਲਣ ਦੀ, ਉਹ ਸਾਰਾ ਕੁਝ ਹੱਲ ਹੋ ਗਏ ਨਾ ਫੇਰ ਹੀ ਸਾਨੂੰ ਪਤਾ ਲੱਗਣਾ।
ਉੱਦਾਂ ਵੈਸੇ ਉਮੀਦ ਤੇ ਹੋਈ ਆ ਹੁਣ। ਜਿਹੜਾ ਮੁੰਡਾ ਮੁਲਾਜ਼ਮ ਨਹੀਂ ਗੁਰਕੀਰਤ, ਜਿਹੜਾ ਪਹਿਲਾਂ ਉਹਨਾਂ ਵੱਲ ਦੀ ਗੱਲ ਕਰਦਾ ਹੁੰਦਾ ਸੀ, ਉਹਨੇ ਮੈਨੂੰ ਕਿਹਾ ਸੀਗਾ ਕੱਲ੍ਹ, ਕਹਿੰਦਾ ਸੀਗਾ ਵੀ ਕੋਈ ਨਹੀਂ ਫਿਕਰ ਨਾ ਕਰੋ, ਜਿੱਦਾਂ ਵੀ ਹੋਏਗਾ ਤੁਹਾਡਾ ਸਾਥ ਪੂਰਾ ਦੇਵਾਂਗੇ।
ਹੂੰ ਹੂੰ ਹਾਂਜੀ।
ਹੁਣ ਮੈਂ ਵੀ ਉਹਨੂੰ ਸਮਝਾਇਆ ਸੀ, ਮੈਂ ਕਿਹਾ ਜੇ ਤੁਹਾਡੇ ਕਿਸੇ ਜੀਅ ਨਾਲ ਇਹੋ ਜਿਹਾ ਕੰਮ ਹੋ ਜੇ ਤੇ ਫੇਰ।
ਹੂੰ
ਉਦਾਂ ਉਹਨੇ ਮੈਨੂੰ ਜਵਾਬ ਨਹੀਂ ਦਿੱਤਾ ਅੱਗੋਂ, ਪਰ ਸਮਝ 'ਚ ਉਹਦੇ ਗੱਲ ਆ ਗਈ ਸਾਰੀ, ਤੇ ਮੈਨੂੰ ਆਉਂਦੇ ਟਾਈਮ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ ਫਿਕਰ ਨਾ ਕਰਿਓ, ਤੁਹਾਡਾ ਸਾਥ ਪੂਰਾ ਦੇਵਾਂਗਾ ਹੁਣ ਮੈਂ।
ਹੂੰ ਤੇ ਕੋਈ ਨਹੀਂ, ਫਿਰ ਤੁਸੀਂ ਵੀ ਥੋੜੀ ਬਹੁਤੀ ਆਸ ਰੱਬ ਤੇ ਛੱਡ ਦਿਓ। ਜੇ ਸਾਰੇ ਜਣੇ ਤੁਹਾਨੂੰ ਇੰਨਾ ਸਪੋਰਟ ਡੇ ਆ ਕਰਨ ਤੇ ਕੋਈ ਨਹੀਂ, ਸਾਰੇ ਕੰਮਾਂ ਦੇ ਹੱਲ ਹੋ ਜਾਣੇ ਆ, ਤੁਸੀਂ ਬਸ ਫਿਕਰ ਨਾ ਕਰੋ।
ਦਲਜੀਤ ਹੋਣਾ ਨੂੰ ਫੋਨ ਕੀਤਾ ਮੈਂ, ਤੇ ਕਹਿੰਦਾ ਸੀ ਵੀ ਆਉਣਾ ਵਾ, ਤੇ ਉਹ ਵੀ ਵਿਚਾਰਾ ਮੈਂ ਵੇਖਣ ਡਿਆ ਵੀ ਕਿੰਨਾ ਸਾਥ ਸਾਡਾ ਦੇਣ ਡਿਆ ਵਾ, ਨਹੀਂ ਤੇ ਇੰਨਾ ਕੌਣ ਕਰਦਾ।
ਅੱਛਾ, ਠੀਕ ਆ।
ਮੈਨੂੰ ਪਤਾ ਉਹਦੇ ਘਰਦਿਆਂ ਨੇ ਵੀ ਕਿਹਾ ਹੋਊਗਾ ਜ਼ਰੂਰ ਵੀ ਛੱਡ ਗਾ, ਪਰ ਫਿਰ ਵੀ ਚਲੋ ਚੰਗੀ ਗੱਲ ਵਾ, ਚੰਗਾ ਕਰੂਗਾ ਤੇ ਗਾਂਹ ਚੰਗਾ ਫਲ ਮਿਲੂਗਾ ਉਹਨੂੰ।
ਹੋਰ ਕੀ, ਉਹੀ ਤੇ ਗੱਲ ਵਾ, ਨਹੀਂ ਤੇ ਇੱਕ ਹਿਸਾਬ ਦਾ ਘਰ ਉਜੜਿਆ ਵਾ ਉਹਦਾ ਵੀ। ਇਹਦਾ ਜੀ ਕਰਦਾ ਵਾ ਆਪਣਾ ਘਰ ਉਜਾੜਨ ਨੂੰ। ਕੋਈ ਗੱਲ ਨਹੀਂ, ਸਾਰੇ ਕੰਮ ਠੀਕ ਹੋ ਜਾਣੇ ਆ। ਜੇ ਅੱਜ ਦਲਜੀਤ ਸਾਡੇ ਨਾਲੋਂ ਕਿਸੇ ਗੱਲੋਂ ਪਿੱਛੇ ਨਹੀਂ ਨਾ ਹੋਇਆ ਤੇ ਕੱਲ ਨੂੰ ਅਸੀਂ ਵੀ ਨਹੀਂ ਕਿਸੇ ਗੱਲੋਂ ਪਿੱਛੇ ਹੁੰਦੇ।
ਹੂੰ।
ਕੁੜੀ ਵਿਚਾਰੀ ਨੂੰ ਮਾਰ ਕੇ ਤੇ ਵੇਖ ਕਿੱਦਾਂ ਅਰਮਾਨ ਨਾਲ ਸੁੱਤਾ ਧੁੱਪੇ। ਜਿਹੜਾ ਤੁਸੀਂ ਭੱਜਣਾ ਸੀ ਹੁਣ ਭੱਜ ਲਿਆ ਵਾ, ਹੁਣ ਤੁਹਾਨੂੰ ਭੱਜਣ ਨਹੀਂ ਦਿੰਦੇ ਕਿਤੇ। ਜ਼ਿਆਦਾ ਨੀਂਦ ਆਉਂਦੀ ਆ, ਉੱਠੋਗਾ।
ਜਨਾਬ ਤੁਸੀਂ ਜਨਾਬ ਤੁਸੀਂ ਇੱਥੇ? ਤੁਹਾਨੂੰ ਕਿੱਦਾਂ ਪਤਾ ਵੀ ਅਸੀਂ ਇੱਥੇ ਆ?
ਲੈ ਫੇਰ ਉਹੀ ਭੋਲੀਆਂ ਗੱਲਾਂ, ਪੁਲਿਸ ਕੋਲ ਕੁਛ ਲੁਕਿਆ ਵਾ? ਸਾਨੂੰ ਸਾਰਾ ਪਤਾ ਕੌਣ ਕਿੱਥੇ ਲੁਕਿਆ ਵਾ। ਉਹ ਯਾਰ ਫਿਰ ਨਾਲੇ ਮੈਂ ਸੋਚਿਆ ਕਿੰਨਾ ਚਿਰ ਹੋ ਗਿਆ ਸਾਡੀ ਗੱਲਬਾਤ ਨਹੀਂ ਹੋਈ, ਨਾਲੇ ਗੱਲ ਹੀ ਕਰ ਉਹਨੇ ਤੁਹਾਡੇ ਨਾਲ।
ਉਹ ਜਨਾਬ ਮੈਂ ਤਾਂ ਤੁਹਾਨੂੰ ਫੋਨ ਕਰਨਾ ਸੀ ਵੀ ਕਿੱਥੋਂ ਤੱਕ ਗਿਆ ਸਾਡਾ ਕੰਮ।
ਹੂੰ ਕੰਮ ਤੇ ਹੁਣ ਬਹੁਤ ਤਾਂ ਪਹੁੰਚ ਗਿਆ।
ਉਹ ਜਨਾਬ ਤਾਂ ਤੱਕ ਚੱਲ ਗਿਆ ਕੰਮ? ਦੱਸੋ ਸਹੀ ਵੀ ਕਿੱਥੋਂ ਤੱਕ ਗਿਆ ਵਾ। ਉਹ ਜਨਾਬ ਅਸੀਂ ਬਚਾਂਗੇ ਕਿ ਨਾ?
ਯਾਰ ਕਿਹੜੀਆਂ ਗੱਲਾਂ ਕਰਦਾ ਬਚਣ ਵਾਲੀਆਂ ਤੂੰ? ਅੱਜ ਤਾਂ ਤੁਹਾਨੂੰ ਆਜ਼ਾਦ ਕਰ ਦੇਣਾ, ਹੁਣ ਤੁਹਾਨੂੰ ਭੱਜਣ ਦੀ ਥੋੜ੍ਹਾ ਲੋੜ ਪੈਣੀ ਆ, ਤਾਂ ਹੀ ਤੁਹਾਨੂੰ ਮਿਲਣ ਆਇਆ ਇੱਥੇ ਮੈਂ। ਹੁਣ ਤੁਹਾਡੀ ਪੱਕੀ ਛੁੱਟੀ ਆ,
ਉਹ ਜਨਾਬ ਪੱਕੀ ਛੁੱਟੀ? ਤੁਸੀਂ ਤਾਂ ਕੁਝ ਦੱਸਿਆ ਹੀ ਨਹੀਂ ਆ, ਤੇ ਨਾਲੇ ਕੋਈ ਸੇਵਾ ਬਾਰੇ ਦੱਸਦੇ ਸਾਨੂੰ।
ਹੁਣ ਤੁਸੀਂ ਸਾਡੀ ਸੇਵਾ ਕਰੀ ਜਾਣੀ ਆ, ਹੁਣ ਥੋੜ੍ਹਾ ਸਾਨੂੰ ਵੀ ਮੌਕਾ ਦਿਓ। ਤੁਸੀਂ ਇੰਨੇ ਪੈਸੇ ਦਿੱਤੇ ਸਾਨੂੰ, ਹੁਣ ਸਾਡੀ ਆ ਵਾਰੀ ਤੁਹਾਡੀ ਸੇਵਾ ਕਰਨ ਦੀ ਥੋੜ੍ਹੀ।
ਉਹ ਜਨਾਬ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਜੇ? ਸਾਫ਼-ਸਾਫ਼ ਦੱਸੋ ਕਿ ਗੱਲ ਕੀ ਆ।
ਦੱਸਦੇ ਆ, ਆਓ ਵੇਖੋ ਕੌਣ ਭਲਾ। ਨਾ ਕਿੱਧਰ ਆ?
ਉਹ ਜਨਾਬ ਛੱਡੋ ਸਹੀ,
ਕਿਉਂ? ਚੱਲ ਉਧਰ
ਉਹ ਤੁਸੀਂ ਆਪਣੀ ਸੇਵਾ ਪਾਣੀ ਦੱਸੋ ਕੀ ਲੈਣਾ ਵਾ।
ਸੇਵਾ ਦੱਸਦੇ ਆ, ਚੱਲ ਆ ਜਾ ਪਹਿਲਾਂ ਉਧਰ।
ਉਹ ਜਨਾਬ ਛੱਡੋ ਸਹੀ।
ਛੱਡਣਾ ਛੁੱਟਣਾ ਨਹੀਂ ਹੈਗਾ, ਆ ਜਾ ਉਧਰ। ਹੁਣ
ਜੀ ਛੱਡ ਦੋ, ਜੋ ਤੁਹਾਡੀ ਸੇਵਾ ਪਾਣੀ ਆ ਨਾ, ਅਸੀਂ ਦੇ ਦਾਂਗੇ ਪੈਸਾ ਧੇਲਾ ਤੁਹਾਨੂੰ। ਵੇਖ ਲਓ, ਮੈਂ ਹੱਥ ਜੋੜਦੀ ਤੁਹਾਡੇ ਗਾੜੀ, ਛੱਡ ਦੋ। ਹਾਂ।
ਹੱਥ ਜੋੜਨ ਦਾ ਟਾਈਮ ਗਿਆ ਹੁਣ।
ਉਹ ਜਨਾਬ ਇੱਥੇ ਬੈਠੋ ਸਹੀ, ਬਹਿ ਕੇ ਗੱਲ ਕਰ ਲੈਂਦੇ ਆ ਤੁਸੀਂ।
ਗੱਲ ਬਹਿ ਕੇ ਨਹੀਂ ਹੋਣੀ ਹੁਣ।
ਵੇ ਪੁੱਤ, ਤੂੰ ਤਾਂ ਸਾਡੇ ਪੁੱਤਾਂ ਵਰਗਾ ਵਾ, ਸਾਡੇ ਤੇ ਤਰਸ ਕਰ ਲਾ।
ਚਲੋ ਬੈਠੋ ਇੱਥੇ।
ਨਾਲੇ ਤੈਨੂੰ ਇੰਨੇ ਪੈਸੇ ਦਿੱਤੇ ਸੀਗੇ। ਨਾਲੇ ਮੈਡਮ ਜੀ, ਸਾਨੂੰ ਦੋਵਾਂ ਜਾਣਿਆਂ ਨੂੰ ਅਸੀਂ ਪੈਸੇ ਦੇ ਦਿੰਨੇ ਆ, ਵੇਖ ਲਓ ਸਾਨੂੰ ਛੱਡ ਦਿਓ ਹੁਣ।
ਪੈਸੇ ਨਾਲ ਨਹੀਂ ਸਭ ਕੁਝ ਮਿਲਦਾ। ਹੁਣ ਤੇ ਬਸ ਨਾ ਤੁਹਾਡਾ ਆਖਰੀ ਟਾਈਮ ਆ ਗਿਆ ਵਾ। ਤੁਸੀਂ ਨਾਲੇ ਇਹ ਦੱਸੋ ਵੀ ਤੁਹਾਡੀ ਭੈਣ ਕਿੱਥੇ ਆ?
ਮੈਡਮ ਜੀ, ਉਹ ਨਾ ਵਕੀਲ ਨੂੰ ਮਿਲਣ ਗਏ ਆ, ਉਹ ਹੈ ਨਹੀਂ ਗੇ ਇੱਥੇ।
ਚਲੋ ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ। ਜਿੱਦਾਂ ਤੁਸੀਂ ਫੜੇ ਗਏ ਨਾ, ਉਹ ਵੀ ਫੜੇ ਜਾਣੇ ਆ।
ਮੈਡਮ ਜੀ, ਛੱਡ ਦਿਓ ਹਾਂ।
ਚੱਲ ਤੈਨੂੰ ਤੇਰੀ ਕੁੜੀ ਨਾਲ ਮਿਲਾਵਾਂ।
ਨਹੀਂ ਤੁਸੀਂ
ਉਹ ਜਨਾਬ, ਬੈਠੋ ਸਹੀ, ਗੱਲ ਤਾਂ ਸੁਣੋ ਇੱਕ ਮਿੰਟ।
ਨਹੀਂ ਨਹੀਂ, ਚਲੋ ਚਲੋ।
ਅਜੇ ਤੇ ਭਾਜੀ ਇਹੋ ਕੁਛ ਦੱਸਿਆ, ਗਾਂਹ ਕੋ ਦੱਸਣਗੇ ਤੇ ਫਿਰ ਲੱਗ ਜੂ ਪਤਾ ਆਪੇ, ਹਨਾ।
ਠੀਕ ਆ, ਚਲੋ ਇਹ ਵਧੀਆ ਹੋ ਗਿਆ ਯਾਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਡੀਕਣਾ ਬੜੇ ਚਿਰ ਦਾ।
ਉਹ ਟਾਈਮ ਜਿਹਾ ਲੱਗ ਗਿਆ, ਮੁੰਡਾ ਟੱਕਰ ਗਿਆ ਸੀ ਕੋਈ।
ਅੱਛਾ, ਮੈਂ ਕਿਹਾ ਆਇਆ ਫੋਨ ਉਧਰੋਂ, ਆਹ ਤੇ ਜਾਣਾ ਜੀ ਹੁਣ ਉਧਰ।
ਹਾਂਜੀ ਹਾਂਜੀ ਹਾਂਜੀ। ਨਹੀਂ ਜਾਣਾ ਹੀ ਪੈਣਾ ਹੁਣ ਤੇ।
ਤੇ ਉਹ ਕਹਿਣ ਡੇ ਸੀਗੇ ਵੀ ਸੱਸ ਸਹੁਰਾ ਫੜੇ ਗਏ ਆ ਤੇ ਬਾਕੀ ਮਾਸੀ ਮਾਸੜ ਨਹੀਂ ਆਏ ਕਾਬੂ।
ਉਹ ਚਲੋ ਕੋਈ ਗੱਲ ਨਹੀਂ ਭਾਜੀ, ਜੇ ਉਹ ਫੜੇ ਗਏ ਆ ਨਾ ਤੇ ਉਹ ਵੀ ਫੜੇ ਜਾਣਗੇ, ਕਿੱਥੇ ਭੱਜ ਲੈਣਾ ਵਾ? ਇਹਨਾਂ ਹੀ ਦੱਸਣਾ ਵਾ ਵੀ ਉਹ ਕਿੱਥੇ ਰਹਿੰਦੇ ਆ।
ਜਿੱਦਾਂ ਸੰਦੀਪ ਨੇ ਫੜਾਇਆ ਨਾ ਇਹਨਾਂ ਨੂੰ, ਐਦਾਂ ਹੀ ਹੁਣ ਗਾਂਹ ਕੰਮ ਚੱਲਦਾ ਰਹਿਣਾ।
ਹਾਂਜੀ।
ਹੂੰ ਹੂੰ।
ਚਲੋ ਇਹ ਆ ਵੀ ਫੜੇ ਜਾਣ ਛੇਤੀ ਤੇ ਚੰਗੀ ਗੱਲ ਵਾ।
ਉਹ ਫੜੇ ਜਾਣੇ ਆ, ਕਿੰਨੇ ਕੁ ਦੌੜ ਲਾ ਲੈਣਗੇ।
ਮਾਸੀ ਮਾਸੜ ਦਾ ਨਹੀਂ ਪਤਾ ਲੱਗਾ, ਉਹ ਕਿੱਧਰ ਨਿਕਲ ਗਏ?
ਉਹ ਭਾਜੀ ਮੁੰਡਾ ਜਿਹੜਾ ਗੁਰਕੀਰਤ ਨੀਗਾ, ਮੈਂ ਉਹਦੇ ਨਾਲ ਗੱਲ ਕੀਤੀ, ਤੁਹਾਨੂੰ ਦੱਸਿਆ ਸੀ ਨਾ,
ਹਾਂਜੀ।
ਹਾਂਜੀ ਹਾਂਜੀ।
ਤੇ ਉਹ ਕਹਿ ਰਿਹਾ ਸੀ, ਕਹਿੰਦਾ ਵੀ ਉਹ ਨਾ ਕਿਸੇ ਵਕੀਲ ਨੂੰ ਮਿਲਣ ਗਏ ਸ਼ਾਇਦ, ਤੇ ਉਹ ਪਤਾ ਨਹੀਂ ਹੁਣ ਉਹਨਾਂ ਨੇ ਵੇਖ ਲਿਆ ਵਾ ਜਾਂ ਉੱਥੇ ਰੇਡ ਪੈਂਦੀ ਕਿ ਜਾਂ ਪਤਾ ਨਹੀਂ ਕੀ ਗੱਲਬਾਤ ਆ, ਉੱਥੇ ਪਹੁੰਚੇ ਨਹੀਂ ਗੇ।
ਅੱਛਾ। ਤੇ ਗੱਲ ਇੱਦਾਂ ਵਾ, ਆਪਾਂ ਇੱਦਾਂ ਕਰੀਏ, ਇਹ ਨਾ ਹੋਵੇ ਕੋਈ ਹੋਰ ਚਲਾਕੀ ਵਰਤ ਜਾਣ, ਤੇ ਅੱਗੇ ਬੜੀ ਮੁਸ਼ਕਲ ਕਾਬੂ ਆਏ ਆ।
ਹੂੰ ਹੂੰ ਆ ਨਹੀਂ, ਉਹ ਤਾਂ ਗੱਲ ਕਰਾਂਗੇ ਉਹਨਾਂ ਦੇ ਨਾਲ।
ਆਪਾਂ ਚੱਲੀਏ ਯਾਰ ਥਾਣੇ। ਠੀਕ ਆ ਨਾ?
ਅੱਜ ਉਹਨਾਂ ਨੇ ਆਪ ਹੀ ਡੱਕਿਆ, ਕਹਿੰਦੇ ਰੁਕ ਜਾਓ ਜੇ ਨਾ ਆਇਓ ਤੁਸੀਂ, ਵੀ ਰੁਕ ਜਾਓ ਜੇ ਕਹਿੰਦੇ ਬਿਆਨ ਹੋਣੇ ਆ ਤੇ ਫੇਰ ਤੁਸੀਂ ਆਇਓ।
ਅੱਛਾ।
ਤੁਹਾਨੂੰ ਵੀ ਪਤਾ ਵਾ, ਪੁੱਛਤਾਛ ਵੀ ਹੋਣੀ ਆ ਉਹਨਾਂ ਦੀ।
ਠੀਕ ਆ।
ਹੂੰ ਕੋਈ ਗੱਲ ਨਹੀਂ ਭਾਜੀ, ਹੁਣ ਆਉਂਦਾ ਵਾ ਨਾ ਫੋਨ, ਉਹ ਕਹਿੰਦੇ ਆ ਵੀ ਅਸੀਂ ਸਾਰੇ ਬਿਆਨ ਲਿਖਾ ਕੇ ਤੇ ਫੇਰ ਤੁਹਾਨੂੰ ਦੱਸਾਂਗੇ ਤੇ ਤੁਸੀਂ ਫੇਰ ਆਇਓ ਉਹਦਾ, ਹਨਾ।
ਚਲੋ ਇੱਦਾਂ ਕਰ ਲਓ।
ਪਰ ਫਿਰ ਵੀ ਮੈਂ ਕਹਿਣਾ ਥੋੜ੍ਹਾ ਚਿਰ ਪਹਿਲਾਂ ਚੱਲ ਜਾਂਗੇ ਨਾ ਆਪਾਂ,
ਕੋਈ ਗੱਲ ਨਹੀਂ, ਜਾ ਕੇ ਮੁੰਡੇ ਨੂੰ ਮਿਲਾਂਗੇ ਸਹੀ, ਕੀ ਕਹਿੰਦਾ ਭਲਾ।
ਇੱਕ ਵਾਰੀ ਗੱਲ ਕਰਨੀ ਉਹਨਾਂ ਦੇ ਨਾਲ, ਸਾਰੀ ਗੱਲ ਕਰਨੀ ਆ ਤੇ ਪੁੱਛਣਾ ਵਾ ਵੀ ਕਿਹੜੀ ਏਡੀ ਵਜ੍ਹਾ ਬਣ ਗਈ ਵੀ ਜਿਹੜਾ ਤੁਸੀਂ ਕੁੜੀ ਨੇ ਏਡਾ ਮਾੜਾ ਕੰਮ ਕੀਤਾ।
ਨਹੀਂ, ਇਹ ਤੇ ਗੱਲ ਕਰਨੀ ਆ।
ਪੁਲਿਸ ਨੇ ਤਾਂ ਪੁੱਛਣਾ ਵਾ, ਪਰ ਅਸੀਂ ਵੀ ਸ਼ਰਮਿੰਦਿਆ ਕਰਨਾ ਇੱਕ ਵਾਰੀ ਜਾ ਕੇ ਉਹਨਾਂ ਨੂੰ।
ਹਾਂ ਜੋਬਨ, ਇਹ ਤੇ ਗੱਲ ਅਸੀਂ ਕਰਨੀ ਕਰਨੀ ਆ ਉਹਨਾਂ ਜਾ ਕੇ ਯਾਰ।
ਹਾਂ
ਇਹ ਥੋੜ੍ਹੀ ਗੱਲ ਵਾ ਕਿ ਉਹ ਪੁਲਿਸ ਨੇ ਫੜ ਲਿਆ ਤੇ ਅਸੀਂ ਉਹਨਾਂ ਨੂੰ ਕਹਿਣਾ ਕੁਝ ਨਹੀਂ। ਚਲੋ ਮਾਰਨਾ ਮੂਰਨਾ ਨਹੀਂ, ਉਹ ਤਾਂ ਗੱਲ ਤੇ ਕਰਾਂਗੇ ਉਹਨਾਂ ਨਾਲ ਕਿ ਐਡੀ ਕਿਹੜੀ ਮਜਬੂਰੀ ਬਣ ਗਈ ਸੀ ਤੁਹਾਡੀ।
ਹੂੰ
ਇਹ ਤੇ ਪੁਲਿਸ ਤੇ ਹੀ ਹੈ ਨਾ ਵੀ ਸਾਡੀ ਗੱਲ ਕਰਾਉਂਦੇ ਜਾਂ ਨਹੀਂ ਕਰਾਉਂਦੇ।
ਉਹ ਕਰਾ ਦੇਣਗੇ।
ਉਹ ਚਲੋ ਇਹ ਆ ਵੀ ਛੇਤੀ ਨਾਲ ਬਸ ਇਹਨਾਂ ਨੂੰ ਫੜਨ, ਅਦਾਲਤ 'ਚ ਲੈ ਕੇ ਜਾਣ ਤੇ ਸਜ਼ਾ ਹੋਵੇ, ਮੁੱਕਦੀ ਗੱਲ ਬਸ ਇਹ ਆ, ਹੋਰ ਕੀ।
ਸਹੀ ਗੱਲ ਵਾ, ਜਿਹੜਾ ਅਸੀਂ ਕੰਮ ਕਰਨਾ।
ਮੰਮੀ,
ਹਾਏ ਸੰਦੀਪ,
ਸੰਦੀਪ ਕੋਈ ਚੱਲੀ ਆ।
ਹਾਏ ਮੇਰੀ ਧੀ
ਮੰਮੀ, ਮੰਮੀ, ਤੁਸੀਂ ਕਿਹੜਾ ਮੇਰਾ ਪਤਾ ਲਿਆ ਇੱਕ ਵਾਰੀ ਵੀ?
ਸੰਦੀਪ, ਤੂੰ ਠੀਕ ਆ ਪੁੱਤ? ਪੁੱਤ, ਹਾਲਾਤ ਹੀ ਇਦਾਂ ਦੇ ਬਣ ਗਏ ਸੀ, ਪਤਾ ਕੀ ਲੈਣਾ ਸੀ ਮੈਂ।
ਚੱਲ ਬੱਸ ਕਰੋ, ਅੰਦਰ ਜਾ ਕੇ ਮਿਲ ਲਿਓ ਹੁਣ।
ਲੈ ਸੰਦੀਪ, ਤੂੰ ਠੀਕ ਵਾ? ਹਾਏ ਮੇਰੀ ਧੀ ਕਿੱਦਾਂ ਦੀ ਹੋ ਗਈ ਆ।
ਮੰਮੀ, ਤੁਸੀਂ ਤੇ ਇੱਕ ਵਾਰੀ ਨਹੀਂ ਆਏ ਮੇਰੇ ਪਿੱਛੇ ਕਿ ਸੰਦੀਪ ਕਿੱਦਾਂ ਦੀ ਆ।
ਪੁੱਤ, ਪਿੱਛੇ ਮੈਂ ਕੀ ਆਉਣਾ ਸੀ, ਤੂੰ ਕੰਮ ਹੀ ਇਦਾਂ ਦਾ ਕਰਕੇ ਆਈ ਹਾਂ, ਚੁੱਪ ਕਰਕੇ ਉੱਠ ਕੇ ਆ ਗਈ। ਤੈਨੂੰ ਨਹੀਂ ਪਤਾ ਦਲਜੀਤ ਕਿੱਦਾਂ ਦਾ ਵਾ, ਨਾਲੇ ਜੋਬਨ ਦੇ ਨਾਲ ਰਲਿਆ ਸੀਗਾ ਤੇ ਹਾਲਾਤ ਹੀ ਇਦਾਂ ਦੇ ਬਣ ਗਏ ਸੀ ਪੁੱਤ, ਅਸੀਂ ਤਾਂ ਆਪਣੀ ਜਾਨ ਹੀ ਬਚਾਉਂਦੇ ਫਿਰਦੇ ਹਾਂ।
ਅਸੀਂ ਤੇ ਆਪ ਉੱਥੇ ਲੁਕ ਲੁਕ ਕੇ ਬਜੇ ਮਹਾ।
ਮੰਮੀ, ਮੈਂ ਵੀ ਨਾ ਉਹਨਾਂ ਦੇ ਆ ਦੇਣਾ ਵਾ, ਮੈਨੂੰ ਇਹ ਹੀ ਕਿ ਚੱਲ ਮੈਨੂੰ ਲੈ ਜਾਣਗੇ ਤੇ ਮੇਰੀ ਖਲਾਸੀ ਹੋ ਜਾਊਗੀ।
ਉਹ ਤੁਹਾਡਾ ਨਾ ਮਾਵਾਂ ਧੀਆਂ ਦਾ ਏਡਾ ਡੱਲ ਦਿਮਾਗ ਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲਾ। ਪਹਿਲਾਂ ਤਾਂ ਤੂੰ ਭੱਜ ਕੇ ਉੱਥੋਂ ਆ ਗਈ ਤੇ ਹੁਣ ਇਹ ਭੱਜੀ ਤੇ ਫੜੇ ਗਏ ਅਸੀਂ।
ਚੁੱਪ ਕਰੋ ਹੁਣ, ਇੱਥੇ ਮੇਲਾ ਨਾ ਲਾਓ, ਜੋ ਹੋਣਾ ਸੀ ਉਹ ਹੋ ਹੀ ਜਾਣਾ ਸੀਗਾ।
ਮੇਲਾ ਨਾ ਲਾਇਓ ਇੱਥੇ।
ਨਾਲੇ ਇੱਕ ਨਾ ਇੱਕ ਦਿਨ ਤੇ ਫੜੇ ਹੀ ਜਾਣਾ ਸੀ, ਖਲਾਸੀ ਹੋ ਜਾਊਗੀ ਇੱਥੋਂ।
ਅਸੀਂ ਖਲਾਸੀ ਓਏ ਉਦਾਂ ਹੀ ਖਲਾਸੀ ਕਰਾ ਲੈਣੀ ਸੀ ਪੈਸੇ ਨਾਲ ਅਸੀਂ।
ਆ ਵੇਖ ਲਓ, ਜਿਹਨੂੰ ਨਖੱਤੇ ਨੂੰ ਪੈਸੇ ਦਿੱਤੇ ਸੀ ਨਾ, ਉਹਦਾ ਹੀ ਬੇੜਾ ਬੈਠਾ ਜੇ, ਉਹੋ ਹੀ ਸਾਨੂੰ ਫੜ ਕੇ ਲਿਆਇਆ ਵਾ। ਤੁਹਾਨੂੰ ਮੈਂ ਕਹਿੰਦੀ ਹੁੰਦੀ ਸੀ ਨਾ, ਆ ਜਿਹੜੇ ਪੁਲਿਸ ਵਾਲੇ ਆ ਨਾ, ਕਿਸੇ ਦੇ ਮਿੱਤ ਨਹੀਂ ਹੁੰਦੇ। ਜਿਹੜੇ ਪੈਸੇ ਦਿੱਤੇ ਉਹ ਪਚਾਲੇ ਤੇ ਹੁਣ ਫੇਰ ਸਾਨੂੰ ਫੜ ਲਿਆਇਆ ਵਾ।
ਓਏ ਉਹਦਾ ਕੋਈ ਕਸੂਰ ਨਹੀਂ ਆ, ਇਹ ਤੇਰੀ ਭੈਣ ਦਾ ਕਸੂਰ ਆ ਤੇ ਭਾਈਏ ਦਾ। ਮੈਨੂੰ ਤਾਂ ਲੱਗਦਾ ਵੀ ਉਹਨੇ ਸੀ I D ਦਿੱਤੀ ਆ ਵੀ ਉਹ ਫਲਾਣੀ ਮੋਟਰ ਤੇ ਬੈਠੇ ਤੇ ਫੜ ਲਓ ਜਾ ਕੇ। ਮੈਂ ਤੈਨੂੰ ਦੱਸਦਾ ਸੀ ਨਾ ਵੀ ਉਹ ਲੋਕ ਲੋਕ ਕੇ ਗੱਲਾਂ ਕਰਦੇ ਹੀ ਉਹ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਇਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਇੱਥੋਂ ਚੱਲ ਜਾਈਏ, ਤੁਸੀਂ ਮੇਰੀ ਇੱਕ ਗੱਲ ਨਹੀਂ ਸੁਣੀ। ਹੁਣ ਚੰਗਾ ਕੀਤਾ ਜੋ ਵੀ ਉਹਨਾਂ ਤੁਹਾਡੇ ਨਾਲ ਕੀਤਾ, ਹੁਣ ਆਪ ਉਹ ਬਚ ਗਏ ਆ, ਤੁਸੀਂ ਇੱਥੇ ਜੇਲ੍ਹ ਦੀ ਦਾਲ ਪੀਓ, ਨਾ ਇੱਥੇ ਰਾਤ ਲੰਘੇ ਤੇ ਨਾ ਇੱਥੇ ਦਿਨ ਲੰਘੇ ਹੁਣ।
ਸਾਰੀ ਉਮਰ ਹੁਣ ਲੱਗਦਾ ਇੱਥੇ ਲੰਘਣੀ ਆ।
ਮੰਮੀ, ਮੈਨੂੰ ਤੇ ਇਸੇ ਗੱਲ ਦਾ ਡਰ ਵਾ ਕਿਤੇ ਸਾਨੂੰ ਫਾਂਸੀ ਨਾ ਹੋ ਜੇ। ਜਿੱਡਾ ਵੱਡਾ ਹੀ ਕੰਮ ਕੀਤਾ ਵਾ ਨਾ, ਏਦਾਂ ਥੋੜੀ ਛੱਡ ਦੇਣਾ ਉਹਨਾਂ ਨੇ।
ਨਿਕਲੈੜੀਆਂ, ਹੁਣ ਚੁੱਪ ਕਰ ਜਾ, ਹੁਣ ਹੋਰ ਲਫ਼ਜ਼ ਕੱਢ ਮੂੰਹ ਦੇ ਵਿੱਚੋਂ। ਜਿੱਦਣ ਉੱਥੋਂ ਭੱਜ ਕੇ ਆ ਗਈ ਹਾਂ ਮਾਂ ਪਿਓ ਦੇ ਲਾਗੋਂ, ਉਦੋਂ ਤੈਨੂੰ ਮਾਸਾ ਡਰ ਨਾ ਆਇਆ? ਕੋਈ ਅਕਲ ਨੂੰ ਹੱਥ ਮਾਰਦੀ, ਆਪ ਤੇ ਤੂੰ ਮਰਨਾ ਹੀ ਮਰਨਾ ਸੀ, ਨਾਲ ਸਾਨੂੰ ਫਸਾਤਾ ਵਾ।
ਮੰਮੀ, ਫੜੇ ਤੇ ਜਾਣਾ ਹੀ ਅਸੀਂ, ਕਿੰਨਾ ਕੁ ਚਿਰ ਲੁਕਣਾ ਸੀ?
ਚੱਲ ਚੰਗਾ, ਧੀਆਂ ਪੁੱਤ ਇਦਾਂ ਦੇ ਹੁੰਦੇ ਆ ਮਾਂ ਪਿਓ ਨੂੰ ਮਰਵਾਉਣ ਵਾਲੇ। ਨਹੀਂ ਇੱਕੋ ਜਿਹੇ ਜੇ ਭੈਣ ਭਰਾ, ਤੇਰਾ ਭਰਾ ਲਵਲੀ ਵੀ ਤੇਰੇ ਵਰਗਾ ਹੀ ਆ। ਪਹਿਲਾਂ ਆਂਦਾ ਸੀ ਮੈਨੂੰ ਵੱਡੀ ਗੱਡੀ ਚਾਹੀਦੀ ਆ, ਤੇ ਹੁਣ ਜੇ ਆ ਸਿਆਪਾ ਮੈਂ ਕਰਤਾ ਵੀ ਗੱਡੀ ਆਜੂ, ਤੇ ਹੁਣ ਆਂਦਾ ਨਾ ਕਸੂਰ ਹੀ ਸਾਰਾ ਤੁਹਾਡਾ ਵਾ। ਨਹੀਂ ਮੇਰਾ ਕਾਹਦਾ ਕਸੂਰ ਵਾ? ਪਹਿਲਾਂ ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ ਕਿਸੇ ਗੱਲ ਦਾ, ਤੁਹਾਨੂੰ ਨਾ ਮੈਂ ਲੈ ਹੀ ਜਾਣਾ ਆਪਣੇ ਲਾਗੇ। ਹੁਣ ਉਹ ਵੀ ਮੁੱਕਰ ਗਿਆ ਵਾ, ਇੱਥੇ ਕੋਈ ਕੁਆਟਰ ਹੀ ਨਹੀਂ ਵਿਹਲਾ ਹੈਗਾ ਨਾ। ਹੁਣ ਮਾਂ ਪਿਓ ਵਾਸਤੇ ਕੁਆਟਰ ਕਾਹਨੂੰ ਵਿਹਲਾ ਮਿਲਣਾ ਵਾ? ਇਹੋ ਜਿਹਾ ਧੀਆਂ ਪੁੱਤ ਤੇ ਨਿੱਜ ਜੰਮਣ ਜਿਹੜੇ ਮਾਂ ਪਿਓ ਦੇ ਨਾ ਵੈਰੀ ਬਣ ਜਾਣ।
ਜਨਾਬ ਕਹਿਣ ਡੇ ਵੀ ਤੁਸੀਂ ਬਾਹਰ ਹੀ ਖਲੋਇਓ, ਅੰਦਰ ਨਾ ਆਇਓ ਜੀ। ਲੈ ਆ ਹੀ ਗਏ।
ਆਈ ਜੇ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ। ਉਹ ਕਰਤਾ ਤੁਹਾਡਾ ਕੰਮ ਸਾਰਾ ਭਾਜੀ, ਫੜ ਲਿਆਂਦੇ ਸਾਰੇ।
ਮੈਂ ਕਿਹਾ ਬਣੀ ਗੱਲ? ਚੱਲ ਸ਼ੁਕਰ ਆ ਯਾਰ, ਸ਼ੁਕਰ ਆ। ਅਸੀਂ ਤੇ ਬੜੇ ਚਿਰ ਦੇ ਡੀਕਣ ਡੇ ਹਾਂ। ਮੈਂ ਕਿਹਾ ਅੰਦਰ ਜਾ ਕੇ ਮਿਲ ਲਈਏ ਕਰੀ ਉਹਨਾਂ ਨੂੰ।
ਨਹੀਂ, ਹਜੇ ਨਹੀਂ ਮਿਲ ਸਕਦੇ ਤੁਸੀਂ, ਕਿਉਂਕਿ ਹਜੇ ਸਾਰਿਆਂ ਦੇ ਬਿਆਨ ਹੋਣ ਡੇ ਆ।
ਹਾਂ ਠੀਕ ਆ,
ਜਦੋਂ ਬਿਆਨ ਹੋ ਗਏ, ਤੁਸੀਂ ਇੱਕ ਵਾਰੀ ਆਪਣੀ ਪੂਰੀ ਭੜਾਸ ਕੱਢ ਲਿਓ, ਜੋ ਜੋ ਬੋਲਣਾ ਬੋਲ ਸਕਦੇ ਤੁਸੀਂ।
ਠੀਕ ਆ ਜਨਾਬ। ਪੜਾਸ ਅਸੀਂ ਕੀ ਕੱਢਣੀ ਆ, ਅਸੀਂ ਤਾਂ ਬਸ ਪੁੱਛਣਾ ਵੀ ਕਾਰਨ ਦੱਸੋ ਵੀ ਤੁਹਾਨੂੰ ਕੀ ਏਡੀ ਆਖਰ ਆ ਗਈ ਵੀ ਜਿਹੜਾ ਤੁਸੀਂ ਸਾਡੀ ਕੁੜੀ ਨੇ ਇੰਨਾ ਮਾੜਾ ਕੰਮ ਕੀਤਾ।
ਯਾਰ ਤੁਸੀਂ ਉਹਨਾਂ ਨੂੰ ਕੀ ਬੋਲਣਾ ਵਾ, ਉਹ ਤੇ ਆਪਸ 'ਚ ਹੀ ਆ ਕੇ ਲੜ ਪਏ ਆ, ਇੰਨੀ ਇੰਨੀ ਉੱਚੀ ਬੋਲਣ ਡੇ ਉਹ।
ਹੂੰ ਓਏ ਉਹ ਇੱਕ ਦੂਜੇ ਦੇ ਸਗੇ ਹੈ ਹੀ ਨਹੀਂਗੇ, ਬਸ ਆਪੋ ਤਾਂ ਆਪ ਹੀ ਪਈ ਆ।
ਹਾਂਜੀ,
ਤੇ ਦੂਜੇ ਨਹੀਂ ਫੜੇ ਗਏ ਮਾਸੀ ਹੁਣੀ?
ਨਹੀਂ ਉਹ ਨਹੀਂ ਕਾਬੂ ਆਏ, ਉਹਨਾਂ ਦਾ ਵੀ ਕਰਨ ਡੇ ਆ ਪਤਾ, ਜਦੋਂ ਉਹਨਾਂ ਨੇ ਫੋਨ ਔਨ ਕਰ ਲਿਆ ਤੇ ਉਹ ਵੀ ਫੜੇ ਜਾਣੇ ਆ।
ਚਲ ਵਧੀਆ ਹੋਏ ਤੇ ਫੜੇ ਗਏ ਕਿਤੇ।
ਠੀਕ ਆ ਜਨਾਬ, ਬਸ ਇਹ ਆ ਤੁਸੀਂ ਸਾਡਾ ਇੰਨਾ ਕੁ ਸਾਥ ਦਿੰਦੇ ਰਹੋ ਨਾ ਤੇ ਸਾਡਾ ਕੰਮ ਹੋ ਜੇ ਸਾਰਾ।
ਪਤਾ ਕੀ ਚੱਕਰ ਪਿਆ, ਪਹਿਲਾਂ ਵੀ ਮੈਂ ਤੁਹਾਡਾ ਸਾਥ ਦੇ ਸਕਦਾ ਸੀਗਾ, ਪਰ ਪਹਿਲਾਂ ਮੇਰੇ ਹੱਥ ਵੱਜੇ ਸੀਗੇ ਥੋੜ੍ਹੇ।
ਨਹੀਂ ਨਹੀਂ ਕੋਈ ਨਹੀਂ, ਸਮਝ ਸਕਦੇ ਸਾਰੀ ਗੱਲ, ਕੋਈ ਗੱਲ ਨਹੀਂ।
ਹਾਂਜੀ,
ਬਾਕੀ ਸਾਨੂੰ ਦੱਸਦੇ ਰਹੋ ਤੇ ਇੱਕ ਵਾਰੀ ਸਾਡੀ ਗੱਲ ਜ਼ਰੂਰ ਕਰਾ ਦਿਓ ਉਹਨਾਂ ਦੇ ਨਾਲ। ਹੈ ਠੀਕ ਹੈ ਜਨਾਬ ਫਿਰ।
ਕੋਈ ਗੱਲ ਨਹੀਂ, ਜਦੋਂ ਠੀਕ ਹੈ ਜੀ।
ਹੈਂ ਠੀਕ ਠੀਕ ਹੈ ਠੀਕ।
ਜੋਤ, ਉਧਰੋਂ ਆਈ ਖਬਰ ਕੋਈ ਫਿਰ?
ਹਾਂਜੀ ਦੀਦੀ, ਆਸ ਤੇ ਹੋਈ ਆ, ਪਰ ਇਹ ਬੜੀ ਟੈਨਸ਼ਨ ਲੈਂਦੇ ਆ। ਬਥੇਰਾ ਸਮਝਾਇਆ ਵਾ ਵੀ ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਹੋ ਜਾਣੇ ਆ। ਹੁਣ ਸੰਦੀਪ ਨੇ ਕਹਿੰਦੇ ਤੇ ਹੈਗੇ ਦੱਸਿਆ ਵਾ ਸਾਰਾ ਕੁਝ ਵੀ ਕਿੱਥੇ ਕਿੱਥੇ ਟਿਕਾਣੇ ਆ, ਤੇ ਬਾਕੀ ਕੋਈ ਨਹੀਂ, ਜੇ ਇੱਥੋਂ ਤੱਕ ਕਿਰਪਾ ਮਹਾਰਾਜ ਨੇ ਕੀਤੀ ਆ ਤੇ ਗਾਂਹ ਵੀ ਕਰਨਗੇ ਹੀ।
ਹਾਂਜੀ। ਨਹੀਂ ਨਹੀਂ, ਜੇ ਉਹਨੇ ਦੱਸਿਆ ਹੀ ਹੈ ਨਾ, ਉਹਨੇ ਇੱਕ ਨਾ ਟਿਕਾਣੇ ਤੇ ਮਿਲਣਗੇ ਨਾ, ਉਹਨੇ ਕਿੰਨੇ ਚ ਥਾਂ ਦੱਸਿਆ ਕਹਿਣ ਦੇ
ਆਹੋ ਇਹੋ ਹੀ ਗੱਲ ਆ, ਮਨ 'ਚ ਤੇ ਇਹੋ ਹੀ ਆ, ਪਰ ਇਹ ਟੈਨਸ਼ਨ ਕਰਦੇ ਆ ਵੀ ਅੱਗੇ ਵੀ ਅਸੀਂ ਉਹਨਾਂ ਦੇ ਬੜੀ ਲਾਗੇ ਹਾਂ ਤੇ ਜੇ ਫੇਰ ਨਾ ਮਿਲੇ ਤੇ ਕਿੱਡੀ ਵੱਡੀ ਗੱਲ ਹੋ ਜਾਣੀ ਆ।
ਹਨਾ। ਉਹ ਆਪਣੀ ਥਾਂ ਤੇ ਉਹ ਲੁੱਕ ਵੀ ਨਹੀਂ ਸਕਦੇ, ਲੁਕੇ ਉੱਥੇ ਹੀ ਆ ਕਿਤੇ, ਤੇ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਨਗੇ ਪੁਲਿਸ ਵਾਲੇ ਤਾਂ ਆਪੇ ਫੜੇ ਜਾਣੇ ਆ।
ਨਹੀਂ, ਹੁਣ ਕਹਿਣ ਤੇ ਡੇ ਆ ਵੀ ਪੁਲਿਸ ਵਾਲੇ ਵੀ ਬਥੇਰਾ ਸਾਥ ਦੇ ਆ ਦੇਣ। ਹੁਣ ਜਿੱਦਾਂ ਜਿੱਦਾਂ ਸੰਦੀਪ ਨੇ ਦੱਸਿਆ ਵਾ ਨਾ, ਉੱਦਾਂ ਉੱਦਾਂ ਵੇਖਣਗੇ ਤੇ ਮਹਾਰਾਜ ਕਰੇ ਵੀ ਗੱਲ ਬਣ ਜਾਵੇ। ਬੜੀ ਫਿਕਰ ਆ ਦੀਦੀ, ਜਦੋਂ ਇਹ ਦਿਨ ਰਾਤ ਘਰੋਂ ਬਾਹਰ ਚਲ ਜਾਂਦੇ ਆ ਨਾ, ਸਾਡੀ ਜਾਨ ਸੂਲੀ ਤੇ ਟੰਗ ਜਾਂਦੀ।
ਹਾਂਜੀ। ਫਿਕਰ ਤਾਂ ਹੁੰਦੀ ਹੈ ਨਾ, ਹੁਣ ਉਦੋਂ ਕੀ ਗੱਲਬਾਤ ਹੋ ਗਈ ਸੀ, ਗਿਆ ਕਿਤੇ ਸੀ ਤੇ ਜੇ ਨਾ ਟਾਈਮ ਨਾਲ ਵੇਖਦੇ ਤੇ ਕੀ ਹੋਣਾ ਸੀ।
ਹੋਰ ਮੈਂ ਤਾਂ ਕਹਿੰਦੀ ਕੋਈ ਵੇਲਾ ਘੜੀ ਸੀ ਹਨਾ, ਕੋਈ ਚੰਗਾ ਕੰਮ ਕੀਤਾ ਹੋਊਗਾ ਇਹਨਾਂ ਨੇ ਜਿਹੜਾ ਇਹਨਾਂ ਦੇ ਅੱਗੇ ਆ ਗਿਆ, ਨਹੀਂ ਤੇ ਜੋ ਕੰਮ ਉਹਨਾਂ ਨੇ ਕਰ ਛੜਿਆ ਸੀ ਬਚਣ ਦੇ ਹਾਲਾਤ ਥੋੜ੍ਹੀ ਸੀ।
ਹਾਂਜੀ। ਹੂੰ। ਆਹੋ, ਨਹੀਂ ਟਾਈਮ ਤੇ ਪਹੁੰਚ ਗਏ ਤੇ ਬਚਾ ਲਿਆ ਜਾ ਕੇ, ਜੇ ਥੋੜ੍ਹੀ ਦੇਰ ਹੋ ਤੇ ਫਿਰ ਕੀ ਪਤਾ ਕੀ ਹੋਣਾ ਸੀ। ਨਾਲੇ ਕੋਈ ਗੱਲ ਨਹੀਂ, ਹੁਣ ਰੱਬ ਤੇ ਆਸ ਰੱਖੋ, ਜੇ ਉਹਨੇ ਸੰਦੀਪ ਨੇ ਦੱਸਿਆ ਨਾ ਥਾਂ ਟਿਕਾਣੇ ਤੇ ਮਿਲ ਹੀ ਜਾਣੇ, ਇੱਕ ਦੋ ਦਿਨਾਂ ਤੱਕ ਹੀ ਭਾਵੇਂ ਮਿਲ ਜਾਣ।
ਮੈਨੂੰ ਤੇ ਇਹੋ ਹੀ ਆ ਦੀਦੀ, ਮਿਲਣ ਤੇ ਗਾਂਹ ਕੰਮ ਨਿਬੜੇ। ਜਦੋਂ ਦੀ ਇਹਨਾਂ ਨਾਲ ਗੱਲਬਾਤ ਬਣੀ ਆ ਨਾ, ਉਦੋਂ ਦਾ ਨਹੀਂ ਜੀਅ ਕਰਦਾ ਇਹਨਾਂ ਕੰਮਾਂ 'ਚ ਪੈਣ ਨੂੰ। ਇਹਨਾਂ ਕੰਮਾਂ 'ਚ ਰਿਸਕ ਬੜਾ ਵਾ। ਕਹੀਦਾ ਤੇ ਹੈਗਾ ਵਾ ਵੀ ਪੁਲਿਸ ਸਾਡੀ ਮਦਦ ਕਰਨ ਦੀ ਆ, ਵਿੱਚ ਵਿੱਚ ਪਤਾ ਵਾ ਕਿਹੜਾ ਰਲਿਆ।
ਅਸੀਂ ਵੀ ਆਹੋ, ਅਸੀਂ ਵੀ ਘਰ ਇਹੀ ਗੱਲਾਂ ਕਰਨ ਦੇ ਸੀ ਵੀ ਕਿਤੇ ਇਹਨਾਂ ਨੂੰ ਸਜ਼ਾ ਹੋਵੇ ਨਾ ਤੇ ਫਿਰ ਕਿਤੇ ਸਾਡੀ ਜਾਨ ਨੂੰ ਖਲਾਸੀ ਹੋਣੀ ਹੈ। ਹੁਣ ਸੋਚੀਏ ਤੇ ਸਾਡੇ ਤੇ ਜ਼ਿਆਦਾ ਟੈਨਸ਼ਨ ਆ, ਕਿਉਂਕਿ ਰਿਸ਼ਤਾ ਵੀ ਕਰਾਉਣ ਵਾਲੇ ਆਪਾਂ ਹੀ।
ਹੋਰ ਕੀ। ਚਲੋ ਕੋਈ ਨਹੀਂ ਦੀਦੀ, ਤੁਸੀਂ ਕਿਹੜਾ ਮਾੜਾ ਕੀਤਾ। ਤੁਸੀਂ ਤੇ ਇਹੋ ਸੋਚਿਆ ਸੀ ਵੀ ਕੁੜੀ ਚੰਗੇ ਘਰ ਚਲ ਜੂਗੀ, ਸੌਖੀ ਰਹੂਗੀ, ਸਾਨੂੰ ਵੀ ਠੰਡ ਹੋਊਗੀ, ਪਰ ਠੰਡ ਸਾਡੇ ਕਰਮਾਂ 'ਚ ਨਹੀਂ ਨਾ ਹੈਗੀ, ਤਾਂ ਹੀ ਤੇ ਸਾਨੂੰ ਹੋਈ ਨਹੀਂ।
ਆਹੋ ਆਹੋ, ਜੇ ਉਹ ਕਿਤੇ ਪਹਿਲਾਂ ਦੱਸ ਦਿੰਦੀ ਸਾਨੂੰ ਵੀ ਇੰਨਾ ਤੰਗ ਕਰਨ ਦੇ ਆ ਤੇ ਕੀ ਪਤਾ ਕੋਈ ਹੱਲ ਹੋ ਹੀ ਜਾਂਦਾ, ਤੇ ਕਿੱਥੋਂ ਤੱਕ ਦਿਨ ਹੁਣ ਵਿਖਾਏ ਆ।
ਦੀਦੀ, ਇਹ ਵਿਧਾਂ ਜਿਹੜੀਆਂ ਮਹਾਰਾਜ ਆਪ ਹੀ ਬਣਾਉਂਦੇ ਆ। ਜੇ ਦੱਸਣਾ ਹੁੰਦਾ ਤੇ ਸਾਨੂੰ ਪਹਿਲਾਂ ਦੱਸ ਹੀ ਦੇਣਾ ਸੀ, ਪਰ ਉਹਨੇ ਬੜੀ ਕੋਸ਼ਿਸ਼ ਕੀਤੀ ਦੀਦੀ ਗੱਲਾਂ ਬਾਤਾਂ 'ਚ ਦੱਸਣ ਦੀ।
ਹਾਂ।
ਅਸੀਂ ਵੀ ਕੁਝ ਜ਼ਿਆਦਾ ਹੀ ਕਰ ਗਏ ਹਾਂ। ਅਸੀਂ ਉਹਨੂੰ ਸਮਝਾਇਆ ਵੀ ਤੂੰ ਉੱਥੇ ਹੀ ਰਹਿ, ਉੱਥੇ ਹੀ ਵਸਣਾ ਪੈਣਾ। ਜਦੋਂ ਅਸੀਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਆ ਨਾ, ਉਦੋਂ ਘਰ ਖਰਾਬ ਹੁੰਦੇ ਆ। ਤੇ ਮੈਨੂੰ ਤਾਂ ਇੰਨੀ ਸਮਝ ਆ ਗਈ ਆ ਨਾ, ਗਾਂਹ ਆਪਣੇ ਧੀ ਪੁੱਤ ਨੂੰ ਇਹੋ ਕਹਿਣਾ ਵਾ ਵੀ ਆਪਣੇ ਘਰ ਜਦੋਂ ਉਦੋਂ ਨਹੀਂ ਦੱਸਣਾ ਜਦੋਂ ਅੰਤ ਹੋ ਜਾਂਦਾ, ਗੱਲ ਜ਼ਰੂਰ ਦੱਸਣੀ ਆ, ਉਹਦਾ ਕੋਈ ਨਾ ਕੋਈ ਹੱਲ ਨਿਕਲੂਗਾ।
ਹਾਂਜੀ।
ਹੁਣ ਆਪਣੇ ਅੰਦਰ ਕੀ ਪਤਾ ਕੀ ਲੈ ਕੇ ਚਲ ਗਈ।
ਆਹੋ, ਹੁਣ ਆਪਾਂ ਵੀ ਤਾਂ ਇਹੀ ਸੋਚਿਆ ਸੀ ਵੀ ਚੱਲ ਉੱਥੇ ਪਿੰਡ ਚਲ ਜੇਗੀ ਤੇ ਗੱਡੀ ਦੇ ਦਾਂ, ਗੱਡੀ ਦੀ ਗੱਲ ਆ ਤੇ ਗੱਡੀ ਦੇ ਦਾਂਗੇ ਤੇ ਚੰਗੇ ਭਲੇ ਹੋ ਜਾਣਾ।
ਹੋਰ ਉਹ ਨਾ ਨਾ ਦੀਦੀ, ਇਹਨਾਂ ਕੰਮਾਂ ਦੇ ਮੇਰੇ ਕੰਨਾਂ ਨੂੰ ਹੱਥ ਲਵਾਤੇ ਆ।
ਇਹ ਚੀਜ਼ ਦਾ ਪਤਾ।
ਗਾਂਹ ਨਹੀਂ ਆਪਣੇ ਬੱਚਿਆਂ ਨੂੰ ਇਹ ਮੱਤ ਹੀ ਦਿੰਦੇ ਵੀ ਜੋ ਮੰਗਣ ਉਹਨਾਂ ਦਾ ਘਰ ਭਰੀ ਜਾਓ। ਪਹਿਲਾਂ ਗੱਲ ਕਰਨੀ, ਦੇਣ ਲੈਣ ਦਾ ਕੋਈ ਕੰਮ ਹੈਗਾ ਤੇ ਹੁਣੇ ਦੱਸ ਦਿਓ, ਨਹੀਂ ਹੈਗਾ ਤੇ ਸਾਡੇ ਕੋਲ ਭਰਾ ਸਾਡੇ ਹੱਥ ਖੜੇ ਆ।
ਆਹੋ। ਹਾਂਜੀ। ਨਹੀਂ ਨਹੀਂ, ਇਦਾਂ ਹੀ ਵਾਰਾ ਖਾਂਦੀ ਆ, ਅੱਜ ਕੱਲ੍ਹ ਭੋਲੇ ਬੰਦੇ ਨੂੰ ਕੋਈ ਵੀ ਥਾਂ ਹੈ ਨਹੀਂ।
ਹੋਰ ਉਹ ਨਾ ਨਾ, ਉਹ ਵਿਚਾਰੀ ਰਹੀ ਭੋਲੀ ਬਣੀ, ਉਹਦੀ ਕਿਸਮਤ ਨਹੀਂ ਸੀ ਚੰਗੀ।
ਹਾਂਜੀ। ਚੱਲ ਕੋਈ ਗੱਲ ਨਹੀਂ ਜੋਤ, ਟੈਨਸ਼ਨ ਨਾ ਲਓ, ਸਾਰੇ ਕੰਮ ਸਹੀ ਹੋ ਜਾਣੇ ਆ। ਜੇ ਹੁਣ ਸੰਦੀਪ ਨੇ ਦੱਸਿਆ ਹੀ ਆ ਨਾ ਕੁਛ ਤਾਂ ਫੜੇ ਜਾਣੇ ਆ। ਤੁਸੀਂ ਤਾਂ ਹੁਣ ਇਹੀ ਅਰਦਾਸ ਕਰੋ ਕਿ ਇਹਨਾਂ ਨੂੰ ਸਜ਼ਾ ਹੋਵੇ ਤੇ ਕਿਤੇ ਰੁਪਿੰਦਰ ਦੀ ਵੀ ਆਤਮਾ ਨੂੰ ਸ਼ਾਂਤੀ ਮਿਲੇ।
ਕੋਈ ਨਹੀਂ ਦੀਦੀ, ਇਹੋ ਹੀ ਡਏ ਆ ਕਰਨ, ਮਹਾਰਾਜ ਅੱਗੇ ਅਰਦਾਸ ਹੀ ਕਰ ਸਕਦੇ ਆ, ਹੋਰ ਅਸੀਂ ਕਰਨਾ। ਤੁਸੀਂ ਬੈਠੋ, ਚਾਹ ਬਣ ਗਈ ਹੋਣੀ, ਮੈਂ ਲਿਆਉਣੀ ਹੈ।
ਹਾਂਜੀ।